ਅਕਾਲੀ ਫੂਲਾ ਸਿੰਘ ਦੀ ਜ਼ਿੰਦਗੀ ਬਾਰੇ ਭਾਗ ਤੀਜਾ। ਕਿਵੇਂ ਅਕਾਲੀ ਫੂਲਾ ਸਿੰਘ ਜੀ ਨੇ ਅਨੰਦਪੁਰ ਸਾਹਿਬ ਤੋਂ ਆ ਕੇ ਬਾਅਦ ਵਿੱਚ ਅੰਮ੍ਰਿਤਸਰ ਆ ਕੇ ਵਸ ਗਏ ਸੀਗੇ ਤੇ ਕਿਵੇਂ ਉਹਨਾਂ ਨੇ ਬਾਅਦ ਵਿੱਚ ਕਿਹੜੇ-ਕਿਹੜੇ ਕਿਲ੍ਹੇ ਕਿਵੇਂ-ਕਿਵੇਂ ਜਿੱਤੇ। ਬਾਅਦ ਭੱਖਰ ਦਾ ਇਲਾਕਾ ਜਿੱਤਿਆ ਗਿਆ, ਉੱਚ ਦਾ ਇਲਾਕਾ ਜਿੱਤਿਆ ਗਿਆ, ਸਿੰਧ ਦੇ ਕਈ ਇਲਾਕੇ ਜਿੱਤੇ ਗਏ ਅਤੇ ਬਹਾਵਲਪੁਰ ਜਿੱਤਿਆ ਗਿਆ। ਜਿੰਨੇ ਵੀ ਇਹ ਕਿਲ੍ਹੇ ਜਿੱਤੇ ਗਏ ਹਨ, ਅਕਾਲੀ ਫੂਲਾ ਸਿੰਘ ਜੀ ਦੀ ਬੜੀ ਵੱਡੀ ਭੂਮਿਕਾ ਸੀ। ਸਭ ਤੋਂ ਪਹਿਲਾਂ ਅੱਜ ਆਪਾਂ ਮੁਲਤਾਨ ਦੀ ਜੰਗ ਕਿਵੇਂ ਜਿੱਤੀ ਸੀਗੀ, ਉਹਦੇ ਬਾਰੇ ਗੱਲ ਕਰਾਂਗੇ। ਦੱਸਿਆ ਜਾਂਦਾ ਹੈ ਕਿ ਮੁਜ਼ੱਫਰ ਖਾਨ ਨੇ ਮੁਲਤਾਨ ਦਾ ਕਿਲ੍ਹਾ ਬੜੀ ਮਜ਼ਬੂਤੀ ਨਾਲ ਤਿਆਰ ਕਰਾਇਆ ਹੋਇਆ ਸੀਗਾ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਮੁਜ਼ੱਫਰ ਖਾਨ ਨੂੰ ਕਿਹਾ ਸੀ ਕਿ ਤੂੰ ਇੱਥੇ ਰਾਜ ਕਰ, ਇੱਥੇ ਤੇਰੇ ਧਰਮ ਦੇ ਲੋਕ ਵੱਸਦੇ ਹਨ, ਪਰ ਤੈਨੂੰ ਮੇਰੇ ਅਧੀਨ ਰਹਿ ਕੇ ਰਾਜ ਕਰਨਾ ਹੋਵੇਗਾ, ਤੇ ਮੁਜ਼ੱਫਰ ਖਾਨ ਇਸ ਗੱਲ ਨੂੰ ਮੰਨ ਗਿਆ। ਦੱਸਿਆ ਜਾਂਦਾ ਹੈ ਕਿ ਮੁਜ਼ੱਫਰ ਖਾਨ ਨੇ ਪਹਿਲੇ ਸਾਲ ਮਹਾਰਾਜਾ ਰਣਜੀਤ ਸਿੰਘ ਨੂੰ ਚਾਰ ਲੱਖ ਦਾ ਨਜ਼ਰਾਨਾ ਦਿੱਤਾ।